ਮੈਂ 5 ਕੁ ਮਹੀਨੇ ਪਹਿਲਾਂ ਲਦਾਖ ਗਿਆ ਸੀ। ਉੱਥੇ ਮੈਂ ਇੱਕ ਸੱਜਣ ਨੂੰ ਮਿਲਿਆ, ਫੋਰਨਰ ਤੋਂ ਸੀ, ਰਸ਼ੀਅਨ ਸੀ। ਮੈਂ ਉਹਨਾਂ ਨਾਲ ਗੱਲਬਾਤ ਕਰੀ। ਉਹ ਰਸ਼ੀਅਨ ਜਿਹੜਾ ਮੁੰਡਾ ਸੀਗਾ, 22 ਕੁ ਸਾਲਾਂ ਦਾ ਸੀਗਾ ਤੇ ਉਹ ਪਿਛਲੇ 2 ਸਾਲਾਂ ਤੋਂ ਆਪਣਾ ਘਰ ਛੱਡ ਕੇ ਘੁੰਮ ਰਿਹਾ ਸੀ। ਤੇ ਆਪਾਂ ਕਹਿ ਦਿੰਦੇ ਹਾਂ ਆਪਣੇ ਕੋਲੇ ਗੱਡੀਆਂ ਹੈ ਨਹੀਂ, ਆਪਾਂ ਕਹਿ ਦਿੰਦੇ ਹਾਂ ਆਪਣੇ ਕੋਲੇ ਮੋਟਰਸਾਈਕਲ ਹੈ ਨਹੀਂ ਘੁੰਮਣ ਲਈ। ਹੈਰਾਨੀ ਵਾਲੀ ਗੱਲ ਹੈ, ਤੁਸੀਂ ਯਕੀਨ ਮੰਨਿਓ ਜਾਂ ਨਾ ਮੰਨਿਓ, ਤੁਹਾਡੇ ਤੇ ਡਿਪੈਂਡ ਕਰਦਾ। ਮੈਂ ਜਦੋਂ ਉਹਨਾਂ ਨਾਲ ਗੱਲ ਕਰੀ, ਉਹ ਰਸ਼ੀਅਨ ਲੜਕੇ ਨਾਲ ਗੱਲ ਕਰੀ, ਮੈਂ ਕਿਹਾ ਤੁਹਾਡਾ ਫਿਰ ਇਹ 2 ਸਾਲਾਂ ਦਾ ਬਜਟ ਬੜਾ ਬਣ ਜਾਊਗਾ। ਉਹ ਵਰਲਡ ਟਰੈਵਲ ਤੇ ਸੀਗੇ, ਕਹਿੰਦੇ ਮੈਂ ਫ੍ਰੀ ਟਰੈਵਲ ਕਰ ਰਿਹਾ। ਉਹਨਾਂ ਨੇ ਇੱਕ ਬੈਨਰ ਬਣਾ ਰੱਖਿਆ ਸੀਗਾ ਕਿ ਤੁਸੀਂ ਉਹਨਾਂ ਨੂੰ ਡੋਨੇਟ ਕਰ ਸਕਦੇ ਹੋ। ਉਹ ਇਦਾਂ ਮੰਨ ਲਓ ਕਿਸੇ ਫੇਮਸ ਸਟਰੀਟ, ਜਿੱਦਾਂ ਲਦਾਖ ਦੀ ਲੇਹ ਮਾਰਕੀਟ 'ਚ ਅਸੀਂ ਉਹਨਾਂ ਨੂੰ ਮਿਲੇ ਸੀ। ਲੇਹ ਦੇ ਵਿੱਚ ਉਹ ਇਦਾਂ ਗਿਟਾਰ ਪਲੇ ਕਰ ਰਹੇ ਸੀਗੇ, ਗਿਟਾਰ ਪਲੇ ਕਰਕੇ ਪਬਲਿਕ ਦਾ ਅਟਰੈਕਸ਼ਨ ਲੈ ਰਹੇ ਸੀਗੇ। ਤੇ ਉੱਥੇ ਉਹਨਾਂ ਨੇ ਇੱਕ ਮੰਨ ਲਓ ਕਟੋਰੀ ਟਾਈਪ ਰੱਖ ਰੱਖਿਆ ਸੀ, ਜੇ ਮੰਨ ਲਓ ਤੁਹਾਡੀ ਮਨ ਦੀ ਇੱਛਾ, ਤੁਸੀਂ 100, 200, 500 ਡੋਨੇਟ ਕਰ ਸਕਦੇ ਹੋ। ਇਦਾਂ ਉਹ ਡੋਨੇਸ਼ਨ ਲੈ ਕੇ ਪਿਛਲੇ 2 ਸਾਲਾਂ ਤੋਂ ਟਰੈਵਲ ਕਰ ਰਹੇ ਸੀ। ਉਹੀ ਗੱਲ ਇੱਥੇ ਆਉਂਦੀ ਹੈ, ਤੁਹਾਡੇ ਕੋਲੇ ਮੋਟਰਸਾਈਕਲ ਬੁਲਟ ਹੋਵੇ, ਹਾਰਲੇ ਹੋਵੇ ਜਾਂ ਕੋਈ ਸੁਪਰ ਬਾਈਕ ਹੋਵੇ ਜਾਂ ਕੋਈ ਨਾਰਮਲ ਮੋਟਰਸਾਈਕਲ ਹੋਵੇ, ਪਰ ਤੁਹਾਡਾ ਜਿਹੜਾ ਜਜ਼ਬਾ ਹੈ ਜਾਂ ਤੁਹਾਡਾ ਪੈਸ਼ਨ ਹੈ, ਉਹ ਜ਼ਿਆਦਾ ਹੋਣਾ ਚਾਹੀਦਾ ਹੈ ਤੁਹਾਡੀ ਮਸ਼ੀਨਰੀ ਨਾਲੋਂ।
ਠੀਕ ਹੈ ਜੀ। ਇੱਕ ਵੀਰੇ ਇਹ ਵੀ ਦੱਸੋ ਵੀ ਇਹਦੇ ਵਾਸਤੇ ਕੀ ਕਰਨਾ ਪੈਣਾ ਜੁਆਇਨਿੰਗ ਵਾਸਤੇ?
ਜੁਆਇਨਿੰਗ ਜੀ, ਜਿੱਦਾਂ ਅੱਜ ਕੰਪੀਟੀਸ਼ਨ ਸਟਾਰਟ ਹੋ ਗਿਆ, ਇਹਦੀ ਸਟਾਰਟਿੰਗ ਐਂਟਰੀ ਤਾਂ ਕਾਫੀ ਟਾਈਮ ਪਹਿਲਾਂ ਹੋ ਚੁੱਕੀ ਸੀਗੀ ਤੇ ਮੇਰੇ ਖਿਆਲ 'ਚ ਅੱਜ 2-3 ਵਜੇ ਫਲੈਗ ਆਫ ਹੋ ਕੇ ਬਠਿੰਡੇ ਤੋਂ ਜਿਹੜੀ ਰਾਈਡਿੰਗ ਕਮਿਊਨਿਟੀ ਹੈ, ਸਾਰੇ ਆਪਣੇ ਰਾਈਡਰ ਵੀਰ ਇਕੱਠੇ ਹੋਏ ਆ, ਉਹ ਇੱਥੇ ਪਹੁੰਚ ਜਾਣਗੇ। ਆਪਣੇ ਗਹਿਰੀ ਭਾਗੀ ਦੀ ਪੈਲੀ ਤੇ ਜਿਹੜਾ ਹੋ ਰਿਹਾ। ਪਿੱਛੇ ਤੁਸੀਂ ਦੇਖ ਸਕਦੇ ਹੋ ਟੈਂਟ ਲੱਗਿਆ ਹੋਇਆ, ਰਾਤ ਨੂੰ ਵਧੀਆ ਪ੍ਰੋਗਰਾਮ ਹੋਊਗਾ। ਤੇ ਇਹ ਟੈਂਟ ਦੇ ਪਿਛਲੀ ਸਾਈਡ ਟਰੈਕ ਬਣਿਆ ਹੋਇਆ, ਟਰੈਕ ਰਾਊਂਡ ਟਰੈਕ ਬਣਿਆ ਹੋਇਆ। ਟਰੈਕ ਦੇ ਵਿੱਚ ਬਿਲਕੁਲ ਸੈਂਟਰ 'ਚ ਤੁਸੀਂ ਕੈਂਪਿੰਗ ਕਰ ਸਕਦੇ ਹੋ। ਜਿੱਦਾਂ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੀ ਕੈਂਪਿੰਗ ਕਮਿਊਨਿਟੀ ਹੌਲੀ ਹੌਲੀ ਗਰੋ ਹੋ ਰਹੀ ਹੈ। ਆਉਣ ਵਾਲੇ ਸਮੇਂ 'ਚ ਮੇਰੇ ਖਿਆਲ 'ਚ ਬਹੁਤ ਵਧੀਆ ਗੱਲ ਹੈ ਕਿ ਕਾਫੀ ਜ਼ਿਆਦਾ ਗਰੋ ਹੋ ਜੂਗੀ, ਪਰ ਜਿੰਨੀ ਹੋਰ ਕਮਿਊਨਿਟੀ ਗਰੋ ਹੋ ਗਈ, ਓਨੀ ਹਲੇ ਕਮਿਊਨਿਟੀ ਗਰੋ ਨਹੀਂ ਹੋਈ। ਕਿਉਂ ਨਹੀਂ ਗਰੋ ਹੋਈ? ਕਿਉਂਕਿ ਸਰਕਾਰਾਂ ਦੀਆਂ ਜਾਂ ਤਾਂ ਕਹਿ ਲਓ ਅੱਖਾਂ ਬੰਦ ਹੈ, ਜਾਂ ਕਹਿ ਲਓ ਸਰਕਾਰ ਇਹ ਚੀਜ਼ ਨੂੰ ਪ੍ਰਮੋਟ ਨਹੀਂ ਕਰ ਰਹੀ। ਨਸ਼ਾ ਸ਼ਰੇਆਮ ਵਿਕ ਰਿਹਾ, ਚਿੱਟਾ ਵਿਕ ਰਿਹਾ, ਸਾਰਿਆਂ ਨੂੰ ਪਤਾ ਕੌਣ ਵਿਕਾਉਂਦਾ, ਕਿੱਥੋਂ ਆਉਂਦਾ। ਉਹਨਾਂ ਨੂੰ ਫੜ ਲੈਂਦੇ ਆ ਜਾਂ ਛੱਡ ਦਿੰਦੇ ਆ ਤੇ ਜਾਂ ਫਿਰ ਫੜਦੇ ਨਹੀਂ। ਆ ਹੁਣ ਮੰਨ ਲਓ ਆ ਮੇਰੇ ਕੋਲੇ ਗੱਡੀ ਖੜੀ ਹੈ, ਮੋਡੀਫਿਕੇਸ਼ਨ ਕਰਵਾ ਰੱਖੀ ਹੈ, ਹਲੇ ਮੈਨੂੰ ਲਾਹੁਣੀ ਪੈ ਗਈ। ਇਹਦੇ ਟਾਇਰ ਮੈਂ ਬਾਹਰ ਕਢਵਾਏ ਹੋਏ ਆ, ਇਹਦੇ ਪਿੱਛੇ ਮੈਂ ਕੈਰੀਅਰ ਲਾਇਆ ਸੀਗਾ, ਅੱਗੇ ਲੋਹੇ ਦਾ ਬੰਪਰ ਲਾਇਆ ਹੋਇਆ। ਹੁਣ ਮੈਨੂੰ ਪਤਾ ਮੇਰੀ ਗੱਡੀ ਇੱਥੋਂ ਦੀ ਲੰਘੂਗੀ ਕਿ ਨਹੀਂ ਲੰਘੂਗੀ। ਆਪਣੇ ਕਾਨੂੰਨ ਇਹ ਆ ਕਿ ਤੁਸੀਂ ਇਹ ਗੱਡੀ ਜਿਹੜੀ ਏਜੰਸੀ ਦੇ ਵਿੱਚੋਂ ਆ ਗਈ, ਉਹ ਤੇ ਪਲੱਸ ਇੱਕ ਸਟਿੱਕਰ ਵੀ ਨਹੀਂ ਲਾ ਸਕਦੇ। ਉਹ ਜਿਹੜੇ ਸਟਿੱਕਰ ਲੱਗੇ ਹੋਏ ਆ, ਇਹ ਰੈਗੂਲੇਸ਼ਨ 'ਚ ਹੈ ਨਹੀਂ ਆਪਣੇ। ਜੇ ਇਹ ਲਾਉਣੇ ਆ, ਟਾਇਰ ਚੌੜੇ ਪਾਉਣੇ ਆ, ਲੋਹੇ ਦਾ ਬੰਪਰ ਲਾਉਣੇ ਆ, ਇਹ ਲਾਈਟਾਂ ਲਾਉਣੇ ਆ, ਉਹ ਅਲਾਉਡ ਨਹੀਂ, ਲੀਗਲ ਨਹੀਂ। ਤੇ ਫੋਰਨ ਦੇ ਵਿੱਚ ਆ ਗੱਡੀਆਂ ਨੂੰ, ਇਹ ਛੋਟੀ ਗੱਡੀ ਨੂੰ ਟਰੱਕ ਦੇ ਸ਼ੇਪ 'ਚ ਬਣਾ ਲੂਗਾ। ਇਹ ਆਪਾਂ ਕਿਉਂ ਨਹੀਂ ਕਰ ਸਕਦੇ? ਗੱਡੀਆਂ ਮੋਡੀਫਿਕੇਸ਼ਨ ਕਰਨ ਦਾ ਮੈਨੂੰ ਸ਼ੌਂਕ ਹੈ, ਮੈਂ ਗੱਡੀਆਂ ਵਾਲੇ ਪਾਸੇ ਪੈ ਗਿਆ। ਮੈਂ ਘੁੰਮਣ ਪਿਛਲੇ ਮੈਂ 2017 ਤੋਂ ਟਰੈਵਲ ਕਰ ਰਿਹਾ। ਮੇਰੇ ਕੋਲ ਦੋ ਥਾਰ ਗੱਡੀਆਂ ਨੇ, ਮੈਂ ਰੂਫ ਟੌਪ ਟੈਂਟ ਵੀ ਲਵਾਇਆ ਹੋਇਆ, ਜਿਹੜੀ ਬਲੈਕ ਥਾਰ ਗੱਡੀ ਹੈ ਉਹ ਨਵੇਂ ਮਾਡਲ 'ਚ ਹੈ।
ਆਪਾਂ ਇਹ ਚੀਜ਼ਾਂ ਨੂੰ ਪ੍ਰਮੋਟ ਕਿਉਂ ਨਹੀਂ ਕਰ ਰਹੇ? ਜੇ ਮੈਂ ਇਹ ਸ਼ੌਂਕ 'ਚ ਪੈ ਗਿਆ, ਹੋ ਸਕਦਾ ਮੈਂ ਨਸ਼ੇ 'ਚੋਂ ਬਚ ਗਿਆ ਹੋਵਾਂ। ਜੇ ਮੈਂ ਇਹ ਸ਼ੌਂਕ 'ਚ ਨਾ ਪੈਂਦਾ, ਹੋ ਸਕਦਾ ਕੋਈ ਇਹੋ ਜਿਹੇ ਗਰੁੱਪ 'ਚ ਮੈਂ ਰਲ ਜਾਂਦਾ ਜਾਂ ਮੰਡੀਰ 'ਚ ਰਲ ਜਾਂਦਾ, ਨਸ਼ੇ ਵੱਲ ਚਲਾ ਜਾਂਦਾ। ਹੁਣ ਜਿਵੇਂ ਇਹ ਕਮਿਊਨਿਟੀ ਇੱਥੇ ਆ ਰਹੀ ਹੈ, ਰਾਈਡਿੰਗ ਕਮਿਊਨਿਟੀ ਇਕੱਠੀ ਹੋਈ ਹੈ, ਤੁਸੀਂ ਪਿੱਛੇ ਦੇਖ ਸਕਦੇ ਹੋ ਸਾਰਾ ਕੁਝ ਲੱਗਿਆ ਹੋਇਆ। ਇੱਥੇ ਕਿੰਨੇ ਰਾਈਡਰ ਆਉਣਗੇ? ਮੰਨ ਲਓ ਮੇਰੇ ਪਿੰਡ 'ਚ ਹੀ ਹੁਣ ਇੱਥੇ ਨੌਜਵਾਨ ਦੇਖਣ ਆ ਰਹੇ ਆ, ਸਵੇਰ ਤੋਂ ਅਸੀਂ ਇੱਥੇ ਖੜੇ ਆ, ਜਾਂ ਸ਼ਾਮ ਨੂੰ ਦੇਖਣ ਆਉਣਗੇ, ਕੱਲ ਨੂੰ ਪਰਸੋਂ ਦੇਖਣ ਆਉਣਗੇ। ਜਿਹੜੇ ਨਵੀਂ ਉਮਰ ਦੇ ਮੁੰਡੇ ਆ, ਉਹਨਾਂ ਨੂੰ ਪਤਾ ਲੱਗੂ ਵੀ ਇਹ ਕਮਿਊਨਿਟੀ ਹੈਗੀ, ਅਸੀਂ ਇੱਥੇ ਆ ਕੇ ਟੈਂਟ ਲਾ ਸਕਦੇ ਆ, ਅਸੀਂ ਐਂ ਰਹਿ ਸਕਦੇ ਆ, ਦੁਨੀਆ ਘੁੰਮ ਸਕਦੇ ਆ। ਹੋ ਸਕਦਾ ਪੰਜਾਬ ਨਸ਼ੇ ਦੇ ਮੁੱਖ ਤੋਂ ਮੁੜ ਜੇ, ਹਨਾ।
ਹਾਂਜੀ, ਇਹ ਤਾਂ ਜ਼ਰੂਰੀ ਹੈ। ਤੇ ਇੱਕ ਵੀਰੇ, ਜਿਹੜੀ ਰੇਸਿੰਗ ਹੈ ਉਹ ਰਾਤ ਨੂੰ ਵੀ ਹੋਊਗੀ ਕਿ ਇਕੱਲੇ ਦਿਨ ਦਿਨ ਦੀ ਹੁੰਦੀ ਹੈ?
ਰੇਸਿੰਗ ਜੀ ਕੱਲ ਨੂੰ ਹੋਊਗੀ। ਰਾਤ ਨੂੰ ਬਸ ਤੁਸੀਂ ਇੱਥੇ ਆ ਕੇ ਆਪਣਾ ਡਿਨਰ ਕਰ ਲਓ ਜਾਂ ਤੁਸੀਂ ਆਪਣੇ ਜਿਹੜੇ ਸੱਜਣ ਪਿਆਰੇ ਆ, ਉਹਨਾਂ ਨਾਲ ਬੈਠ ਕੇ ਕੈਂਪਿੰਗ ਕਰ ਲਓ, ਖੁਦ ਕੁਕਿੰਗ ਕਰ ਲਓ। ਪਿਛਲੀ ਸਾਈਡ ਟੈਂਟ ਲੱਗੇ ਹੋਏ ਆ, ਤੁਸੀਂ ਟੈਂਟ 'ਚ ਹੀ ਰਹਿਣਾ ਹੋਊਗਾ, ਟੈਂਟ ਤੁਹਾਡੇ ਆਪਦੇ ਵੱਲੋਂ ਹੋਊਗਾ।
ਠੀਕ ਹੈ ਜੀ। ਅੱਛਾ, ਵੀ ਉਹ ਆਪਦਾ ਜਾਂ।
ਹਾਂਜੀ, ਆਪਦਾ ਮੰਨ ਲਓ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਜੁਆਇਨਿੰਗ ਕਰੀ ਹੈ, 2500 ਇਹਦੀ ਸ਼ਾਇਦ ਫੀਸ ਹੈਗੀ ਜੁਆਇਨਿੰਗ ਦੀ, ਜਿਨ੍ਹਾਂ ਨੇ ਐਂਟਰੀ ਕਰਵਾਈ ਹੈ ਉਹ ਆਪਦਾ ਸਾਰਾ ਮੰਨ ਲਓ ਟੈਂਟ ਵਗੈਰਾ ਲੈ ਕੇ ਆਉਣਗੇ। ਜੇ ਬ੍ਰੇਕਫਾਸਟ, ਡਿਨਰ ਤੇ ਲੰਚ ਇਹਦੇ ਵਿੱਚ ਇਨਕਲੂਡ ਹੈ। ਜੇ ਤੁਸੀਂ ਆਪਦਾ ਖਾਣਾ ਬਣਾਉਣਾ ਚਾਹੁੰਦੇ ਹੋ, ਉਹ ਵੀ ਤੁਹਾਡੇ ਪਿੱਛੇ ਟਿੱਬਿਆਂ ਤੇ ਹੈਗਾ। ਦੇਖੋ ਕਿਵੇਂ ਰੌਣਕਾਂ ਲੱਗੀਆਂ ਟਿੱਬਿਆਂ ਤੇ, ਹਨਾ ਇਹ।
ਹਾਂਜੀ, ਇਹ ਤਾਂ ਹੈਗਾ ਬਾਈ।
ਉਹੀ ਤੁਹਾਡਾ ਪਿੰਡ ਇੱਧਰ ਹੈਗਾ ਕੋਟ ਸ਼ਮੀਰ ਤੇ ਆਪਣਾ ਪਿੰਡ ਹੱਦ ਜੀ ਤੇ ਆ ਗਿਆ ਇਹ।
ਹਾਂਜੀ ਹਾਂਜੀ ਵੀਰ।
ਬਰਾਨੀ ਟਿੱਬੇ ਸੀ, ਇੱਥੇ ਰੌਣਕਾਂ ਲੱਗ ਗਈਆਂ, ਹਨਾ।
ਹਾਂਜੀ ਬਾਈ, ਇਹ ਤਾਂ ਹੈ। ਚਲੋ, ਧੰਨਵਾਦ ਵੀਰੇ।
ਜੀ।